ਕੋਈ ਭੇਤੀ ਬੰਦਾ ਹੀ ਹੈ ਜਿਹੜਾ ਕਿ ਇਸ ਵਾਰੀ ਸਿਰਫ ਜਿਹੜੇ ਜੇਈਆਂ ਦੇ ਸਟੋਰ ਹੈ ਉਹਨਾਂ ਦੇ ਤਾਲੇ ਤੋੜ ਕੇ ਤੇ ਉਹ ਸਮਾਨ ਚੋਰੀ ਕਰ ਲਿਆ ਗਿਆ। ਆ ਸਾਡੇ ਜੇਈ ਸਾਹਿਬ ਖੜੇ ਨੇ, ਇਹਨਾਂ ਦੇ ਜਿਹੜਾ ਸਟੋਰ ਸਬ ਸਟੋਰ ਹੈ ਉਹਦਾ ਲੱਕੜ ਦਾ ਦਰਵਾਜ਼ੇ ਜਦੋਂ ਕੁੰਡੀ ਨਹੀਂ, ਤਾਲਾ ਨਹੀਂ ਪੱਟਿਆ ਗਿਆ ਤੇ ਉਹਨਾਂ ਦਾ ਲੱਕੜ ਦਾ ਦਰਵਾਜ਼ਾ ਹੀ ਤੋੜ ਦਿੱਤਾ। ਉਹਦੇ ਵਿੱਚੋਂ ਐਲੂਮੀਨੀਅਮ ਦੀਆਂ ਤਾਰਾਂ ਤੇ ਜਿਹੜਾ ਮੇਲ ਫੀਮੇਲ ਇੱਕ ਹੁੰਦੇ ਪੀਜੀ ਹੁੰਦੇ ਆ ਜੀ ਐਲੂਮੀਨੀਅਮ ਦੇ, ਉਹ ਚੋਰੀ ਕਰਕੇ ਲੈ ਗਏ, ਜਿਸ ਕਰਕੇ ਬਿਜਲੀ ਬੋਰਡ ਦਾ ਸਾਡਾ ਲੱਖ, ਸਵਾ ਲੱਖ, 1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਆਪਣੇ ਵਿਧਾਇਕ ਨੀਨਾ ਮਿੱਤਲ ਜੀ ਆਏ ਸੀ ਤੇ ਗ੍ਰਿਡ ਦੇ ਵਿੱਚ ਬ੍ਰੇਕਰ ਦਾ ਉਦਘਾਟਨ ਕਰਨ, ਉਦੋਂ ਉਹਨਾਂ ਨੂੰ ਕਿਹਾ ਸੀ ਵੀ ਇੱਦਾਂ ਕਰਕੇ ਸਾਡੇ ਨਾਲ, ਕਿਉਂਕਿ ਉਹ ਜਿਸ ਦਿਨ ਉਦਘਾਟਨ ਸੀ ਉਸ ਤੋਂ ਇੱਕ ਦਿਨ ਪਹਿਲਾਂ ਜੰਦੇ ਟੁੱਟ ਕੇ ਹਟੇ ਸੀ। ਸਾਡੇ ਇੱਕ ਜੇਈ ਦਾ ਤਾਂ ਦਰਵਾਜ਼ਾ ਹੀ ਤੋੜਤਾ ਉਹਨਾਂ ਨੇ, ਲੱਤ ਮਾਰ ਕੇ, ਪਤਾ ਨਹੀਂ ਕੀ ਮਾਰਿਆ, ਜੋ ਵੀ ਮਾਰਿਆ ਉਹਨਾਂ ਨੇ।
ਰਾਜਪੁਰਾ ਦੇ ਵਿੱਚ ਚੋਰਾਂ ਦੇ ਵੱਲੋਂ ਲੋਕਾਂ ਦੇ ਨੱਕ ਦੇ ਵਿੱਚ ਦਮ ਕੀਤਾ ਗਿਆ, ਜਿੱਥੇ ਆਏ ਦਿਨ ਚੋਰੀਆਂ ਹੋ ਰਹੀਆਂ ਨੇ ਤੇ ਇਸੇ ਦੇ ਚੱਲਦਿਆਂ ਲੋਕ ਕਾਫੀ ਪਰੇਸ਼ਾਨ ਨੇ। ਇਹ ਤਾਜ਼ਾ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿੱਥੇ ਐਲੂਮੀਨੀਅਮ ਦੀਆਂ ਤਾਰਾਂ, ਲੈਂਪ ਤੇ ਹੋਰ ਪਤਾ ਨਹੀਂ ਕਿੰਨਾ ਕੁ ਸਮਾਨ ਇਹ ਚੋਰ ਬਦਮਾਸ਼ ਇੱਥੋਂ ਲੈ ਕੇ ਰਫੂ ਚੱਕਰ ਹੋ ਗਏ ਨੇ, ਜਿਸ ਤੋਂ ਬਾਅਦ ਇਕੱਠੇ ਹੋਏ ਇਹਨਾਂ ਲੋਕਾਂ ਦੇ ਵੱਲੋਂ ਰੋਸ ਜ਼ਾਹਰ ਕੀਤਾ ਗਿਆ। ਕਈ ਜੇਈ ਦਾ ਵੀ ਸਮਾਨ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਸਮਾਨ ਇੱਥੋਂ ਚੋਰੀ ਹੋਇਆ ਹੈ ਤੇ ਇਸ ਤੋਂ ਪਹਿਲਾਂ ਵੀ ਵਿਧਾਇਕ ਨੀਨਾ ਮਿੱਤਲ ਇੱਥੇ ਪਹੁੰਚੇ ਸਨ ਤਾਂ ਉਹਨਾਂ ਦੇ ਧਿਆਨ ਦੇ ਵਿੱਚ ਵੀ ਮਾਮਲਾ ਲਿਆਂਦਾ ਗਿਆ ਸੀ। ਇੱਥੇ ਇਹਨਾਂ ਪੀੜਤ ਲੋਕਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਚੋਰਾਂ ਦੇ ਉੱਤੇ ਠੱਲ ਪਾਈ ਜਾਵੇ।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹਰਿੰਦਰਪਾਲ ਸਿੰਘ, ਜੇਈ ਮੈਂ।
ਹਾਂਜੀ, ਇਹ ਕਿਆ ਚੱਕਰ ਪੈ ਗਿਆ ਜੀ, ਚਾਰ ਵਾਰ ਚੋਰੀ ਹੋ ਗਈ ਇੱਥੇ?
ਇਹ ਰਾਤ ਸਵੇਰੇ ਮੈਨੂੰ ਫੋਨ ਆਇਆ ਸਰਦਾਰ ਸੁਖਦੇਵ ਸਿੰਘ ਜੀ ਐਡੀਸ਼ਨਲ SDO ਨੇ ਜਿਹੜੇ ਸਾਡੇ, ਵੀ ਹਰਿੰਦਰਪਾਲ ਤੇਰੇ ਤਾਂ ਆਪਣੇ ਜੰਦੇ ਦਫ਼ਤਰ ਦੇ ਫੇਰ ਟੁੱਟ ਗਏ। ਜਦੋਂ ਮੈਂ ਆ ਕੇ ਦੇਖਿਆ ਤਾਂ ਵਾਕਈ ਜੰਦੇ ਟੁੱਟੇ ਹੋਏ ਸੀ ਅਤੇ ਸਾਡਾ ਜਿਹੜਾ ਕੀਮਤੀ ਸਮਾਨ, ਤਾਰਾਂ, ਮੇਲ ਫੀਮੇਲ, ਪੀਜੀ ਕਲੈਂਪ ਅਤੇ ਕੰਡਕਟਰ, ਐਲੂਮੀਨੀਅਮ ਦੀਆਂ ਤਾਰਾਂ, ਕਾਫੀ ਸਮਾਨ ਸਾਡਾ ਚੋਰੀ ਹੋ ਗਿਆ। ਬਾਕੀ ਤਿੰਨ ਚਾਰ ਜੇਈ ਨੇ ਜਿਹੜੇ, ਉਹਨਾਂ ਦਾ ਵੀ ਸਮਾਨ ਚੋਰੀ ਹੋਇਆ, ਜੰਦੇ ਟੁੱਟੇ ਪਏ ਸੀ। ਸਾਡੇ ਇੱਕ ਜੇਈ ਦਾ ਤਾਂ ਦਰਵਾਜ਼ਾ ਹੀ ਤੋੜਤਾ ਉਹਨਾਂ ਨੇ, ਲੱਤ ਮਾਰ ਕੇ, ਪਤਾ ਨਹੀਂ ਕੀ ਮਾਰਿਆ, ਜੋ ਵੀ ਮਾਰਿਆ ਉਹਨਾਂ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨੇ ਕੁ?
ਤੇ 1.25 ਲੱਖ, 1.5 ਲੱਖ ਰੁਪਏ ਦਾ ਨੁਕਸਾਨ ਹੈਗਾ ਹੀ ਆ।
ਜਦ ਪਹਿਲਾਂ ਤਿੰਨ ਵਾਰ ਮਤਲਬ ਚੋਰੀ ਹੋਈ ਹੈ, ਕੰਪਲੇਂਟ ਵਗੈਰਾ ਦਰਜ ਕਰਾਈ ਸੀ ਕੋਈ?
ਪਹਿਲਾਂ ਦੋ ਵਾਰੀ ਕਰਵਾਈ ਹੈ। ਇੱਕ ਵਾਰੀ ਮੈਂ ਤਾਂ ਹੈ ਨਹੀਂ ਸੀ ਉੱਥੇ, ਆਪਣੇ ਸਰਦਾਰ ਜੀ ਸੁਖਦੇਵ ਸਿੰਘ ਉਰੇ ਆਪਣੇ ਵਿਧਾਇਕ ਨੀਨਾ ਮਿੱਤਲ ਜੀ ਆਏ ਸੀ ਅਤੇ ਗ੍ਰਿਡ ਦੇ ਵਿੱਚ ਬ੍ਰੇਕਰ ਦਾ ਉਦਘਾਟਨ ਕਰਨ, ਉਦੋਂ ਉਹਨਾਂ ਨੂੰ ਕਿਹਾ ਸੀ ਵੀ ਇੱਦਾਂ ਕਰਕੇ ਸਾਡੇ ਨਾਲ, ਕਿਉਂਕਿ ਉਹ ਜਿਸ ਦਿਨ ਉਦਘਾਟਨ ਸੀ ਉਸ ਤੋਂ ਇੱਕ ਦਿਨ ਪਹਿਲਾਂ ਜੰਦੇ ਟੁੱਟ ਕੇ ਹਟੇ ਸੀ ਅਤੇ ਉਹਨਾਂ ਨੇ SHO ਸਾਹਿਬ ਨੂੰ ਵੀ ਕਿਹਾ ਸੀ ਵੀ ਤੁਸੀਂ ਇਹਦੇ ਬਾਰੇ ਗੌਰ ਕਰੋ, ਪਰ ਆਹ ਦੇਖੋ ਤੁਹਾਡੇ ਸਾਹਮਣੇ ਦੁਬਾਰਾ ਘਟਨਾ ਫਿਰ ਘਟ ਗਈ ਹੈ।
ਠੀਕ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਦੇਵ ਸਿੰਘ, ਐਡੀਸ਼ਨਲ SDO Sukhdev ਆਪਣਾ ਸਿਟੀ ਸਬ ਡਿਵੀਜ਼ਨ ਰਾਜਪੁਰਾ।
ਜਿਸ ਤਰੀਕੇ ਨਾਲ ਬਾਰ-ਬਾਰ ਇੱਥੇ ਚੋਰੀ ਹੋ ਰਹੀ ਹੈ, ਕਿਆ ਲੱਗਦਾ ਤੁਹਾਨੂੰ, ਕੌਣ ਹੋ ਸਕਦੇ ਹੈ? ਕੋਈ ਭੇਤੀ ਹੈ ਜਾਂ ਕੋਈ ਨਸ਼ੇੜੀ ਹੈਗੇ, ਕੌਣ ਹੋ ਸਕਦੇ ਹੈ?
ਸਾਡੇ ਇੱਥੇ ਸਿਟੀ ਸਬ ਡਿਵੀਜ਼ਨ ਰਾਜਪੁਰੇ ਦੇ ਵਿੱਚ ਚੌਥੀ ਵਾਰ ਇਹ ਚੋਰੀ ਦੀ ਘਟਨਾ ਵਾਪਰੀ ਹੈ। ਅਸੀਂ ਦੋ ਵਾਰੀ ਪਹਿਲਾਂ ਜਿਹੜੀ ਚੋਰੀ ਹੋਈ ਸੀ, ਉਸ ਗੱਲ ਬਾਰੇ ਅਸੀਂ ਆਪਣੀ ਜਿਹੜਾ ਥਾਣਾ ਲੱਗਦਾ ਸਾਨੂੰ ਕਸਤੂਰਬਾ ਚੌਂਕੀ, ਉਸ ਦੇ ਵਿੱਚ ਲਿਖਤੀ ਤੌਰ 'ਤੇ ਦੇ ਦਿੱਤਾ ਸੀਗਾ ਸਾਡੇ ਅਫਸਰਾਂ ਨੇ। ਅਤੇ ਉਸ ਤੋਂ ਬਾਅਦ ਤੀਜੀ ਵਾਰੀ ਵਿਧਾਇਕ ਜਿਹੜੇ ਸਾਡੇ ਹਲਕੇ ਦੇ ਨੀਨਾ ਮਿੱਤਲ ਜੀ ਆਏ ਸੀਗੇ ਅਤੇ ਉਹਨਾਂ ਨੇ ਇੱਥੇ ਉਹ ਇੱਕ ਬ੍ਰੇਕਰ ਦਾ ਮੂਰਤ ਕਰਨਾ ਸੀਗਾ ਗ੍ਰਿਡ ਦੇ ਵਿੱਚ। ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਬਕਾਇਦਾ ਦੱਸਿਆ ਵੀ ਇੱਕ ਦਿਨ ਪਹਿਲਾਂ ਹੀ ਚੋਰੀ ਹੋਈ ਸੀ, ਜੋ ਤੀਜੀ ਵਾਰੀ ਹੋਈ ਹੈ। ਤਾਂ ਉਸ ਸਮੇਂ ਉਹਨਾਂ ਨੇ ਜਿਹੜੇ SHO ਸਾਹਿਬ ਨੇ ਉਹਨਾਂ ਨੂੰ ਫੋਨ ਕਰਕੇ ਕਹਿ ਦਿੱਤਾ ਸੀ ਵੀ ਇਸ ਗੱਲ ਨੂੰ ਦੇਖੋ ਆ ਕੇ, ਅਤੇ ਉਹਨਾਂ ਨੇ ਕਿਹਾ ਵੀ ਹਾਂ ਵੀ ਮੈਂ ਆ ਰਿਹਾ ਜੀ। ਅਤੇ ਉਹ ਕੋਈ ਪੁਲਿਸ ਅਧਿਕਾਰੀ ਕਰਮਚਾਰੀ ਇੱਥੇ ਨਹੀਂ ਆਇਆ। ਅਤੇ ਅੱਜ ਉਸੇ ਕਰਕੇ ਹੀ ਜਿਹੜਾ ਉਹਨਾਂ ਦੇ ਚੋਰਾਂ ਦੇ ਮਨ 'ਚ ਕੋਈ ਖੌਫ ਤਾਂ ਰਹਿ ਹੀ ਨਹੀਂ ਗਿਆ। ਇਸ ਕਰਕੇ ਦੇਖਿਆ ਵੀ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ। ਅੱਜ ਚੌਥੀ ਵਾਰੀ ਜਿਹੜੇ ਆ ਰਾਤ ਇੱਥੇ ਚੋਰੀ ਹੋ ਗਈ ਹੈ। ਅਤੇ ਜਿਸ ਕਰਕੇ ਸਾਡੇ ਜੇਈ ਸਾਹਿਬਾਨ ਜਿਹੜੇ ਨੇ, ਇਹਨਾਂ ਦੇ ਜਿਹੜੇ ਸਟੋਰ ਸਬ ਸਟੋਰ ਬਣਾਏ ਹੋਏ ਨੇ, ਉਹਦੇ ਵਿੱਚੋਂ ਐਲੂਮੀਨੀਅਮ ਦੀਆਂ ਤਾਰਾਂ ਅਤੇ ਜਿਹੜਾ ਮੇਲ ਫੀਮੇਲ ਇੱਕ ਹੁੰਦੇ ਪੀਜੀ ਹੁੰਦੇ ਆ ਜੀ ਐਲੂਮੀਨੀਅਮ ਦੇ, ਉਹ ਚੋਰੀ ਕਰਕੇ ਲੈ ਗਏ, ਜਿਸ ਕਰਕੇ ਬਿਜਲੀ ਬੋਰਡ ਦਾ ਸਾਡਾ ਲੱਖ, ਸਵਾ ਲੱਖ, 1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਅਤੇ ਉੱਚ ਅਧਿਕਾਰੀਆਂ ਨੂੰ ਅਸੀਂ ਜਿਹੜਾ ਸਾਡੇ ਸਬ ਡਿਵੀਜ਼ਨ ਦੇ ਜਿਹੜੇ SDO ਸਾਹਿਬ ਨੇ ਸਾਹੀ ਮਿੱਤਲ ਜੀ, ਉਹਨਾਂ ਨੇ ਲੈਟਰ ਇੱਕ ਜਿਹੜੀ ਹੈ DSP ਨੂੰ ਅਤੇ ਇੱਕ ਜਿਹੜਾ ਸਬ ਡਿਵੀਜ਼ਨ ਦੇ ਆਪਣਾ ਇੱਥੋਂ ਚੌਂਕੀ ਨੂੰ ਅਤੇ ਇੱਕ ਐਕਸ਼ਨ ਸਾਹਿਬ ਨੂੰ ਲਿਖ ਦਿੱਤੀ ਹੈ। ਅਤੇ ਦੇਖਦੇ ਅਗਲੀ ਕਾਰਵਾਈ ਕੀ ਹੁੰਦੀ ਹੈ ਜੀ।
ਜਿਸ ਤਰੀਕੇ ਨਾਲ ਪਹਿਲਾਂ ਵੀ ਕਈ ਵਾਰ ਚੋਰੀ ਹੋ ਗਈ ਹੈ, ਇੱਥੇ ਕੋਈ ਚੌਕੀਦਾਰ ਜਾਂ CCTVs ਵਗੈਰਾ ਜਾਂ ਕੋਈ ਬੰਦੋਬਸਤ ਨਹੀਂ ਕੀਤੇ ਗਏ?
ਸਾਡੇ ਇੱਥੇ ਜੀ ਕੋਈ ਵੀ ਬਿਜਲੀ ਬੋਰਡ ਵੱਲੋਂ ਚੌਂਕੀਦਾਰ ਨਹੀਂ ਹੈਗਾ। ਇੱਕ ALM ਹੈ, ਜਿਸ ਤੋਂ ਉਹ ਜਿਹੜਾ ਆ ਕੇ ਤਾਲੇ ਲਗਾ ਦਿੰਦਾ ਤਾਂ ਸਵੇਰੇ ਤਾਲੇ ਖੋਲ੍ਹ ਦਿੰਦਾ। ਤਾਂ ਉਹ ਇੱਕ ਅੱਧੀ ਵਾਰੀ ਵਿੱਚ ਗੇੜਾ ਵੀ ਮਾਰਦਾ ਹੋਏਗਾ ਜ਼ਰੂਰ। ਤਾਂ ਜਿਸ ਕਰਕੇ ਕੋਈ ਭੇਤੀ ਬੰਦਾ ਹੀ ਹੈ ਜਿਹੜਾ ਕਿ ਇਸ ਵਾਰੀ ਸਿਰਫ ਜਿਹੜੇ ਜੇਈਆਂ ਦੇ ਸਟੋਰ ਹੈ ਉਹਨਾਂ ਦੇ ਤਾਲੇ ਤੋੜ ਕੇ ਅਤੇ ਉਹ ਸਮਾਨ ਚੋਰੀ ਕਰ ਲਿਆ ਗਿਆ। ਆਹ ਸਾਡੇ ਜੇਈ ਸਾਹਿਬ ਖੜ੍ਹੇ ਨੇ, ਇਹਨਾਂ ਦੇ ਜਿਹੜਾ ਸਟੋਰ ਸਬ ਸਟੋਰ ਹੈ ਉਹਦਾ ਲੱਕੜ ਦਾ ਦਰਵਾਜ਼ੇ ਜਦੋਂ ਕੁੰਡੀ ਨਹੀਂ, ਤਾਲਾ ਨਹੀਂ ਪੱਟਿਆ ਗਿਆ ਅਤੇ ਉਹਨਾਂ ਦਾ ਲੱਕੜ ਦਾ ਦਰਵਾਜ਼ਾ ਹੀ ਤੋੜ ਦਿੱਤਾ।
ਤੇ ਕੀ ਮੰਗ ਕਰਦੇ ਹੋ ਸਰਕਾਰ ਨੂੰ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਹੋ? ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਵੀ ਵਿਧਾਇਕ ਮੈਡਮ ਨੇ ਵੀ ਮਤਲਬ ਇਹਨਾਂ ਨੂੰ ਆਦੇਸ਼ ਦਿੱਤੇ ਸੀਗੇ, ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ।
ਅਸੀਂ ਤਾਂ ਇਹੀ ਕਹਿੰਦੇ ਹਾਂ ਸਾਡੇ ਸੀਨੀਅਰ ਅਫਸਰਾਂ ਨੇ ਜਿਹੜਾ ਕਿ ਥਾਣੇ, ਸਾਡੇ ਕੋਲ ਤਾਂ ਇਹੀ ਆ ਵੀ ਅਸੀਂ ਥਾਣੇ ਰਿਪੋਰਟ ਕਰਾ ਸਕਦੇ ਹਾਂ। ਜੇ ਇੱਥੇ ਪੁਲਿਸ ਦੀ ਗਸ਼ਤ ਰਾਤ ਨੂੰ ਜਿਹੜੀ ਪੈਟਰੋਲਿੰਗ ਬਾਈਕ ਹੁੰਦੀਆਂ ਪੁਲਿਸ ਦੀਆਂ, ਉਹ ਗੇੜਾ ਮਾਰਨ ਲੱਗ ਜਾਣ ਅਤੇ ਚੋਰਾਂ ਦੇ ਮਨ 'ਚ ਕੁਛ ਖੌਫ ਤਾਂ ਹੋਵੇ। ਬਾਕੀ ਤਾਂ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਬਾਊਂਡਰੀ ਵਾਲ ਹੈ ਇੱਧਰੋਂ ਬਿਜਲੀ ਬੋਰਡ ਦੀ ਗਿਰੀ ਹੋਈ ਹੈ ਅਤੇ ਆਹ ਦਫ਼ਤਰਾਂ ਦੇ ਹਾਲ ਵੀ ਦੇਖ ਰਹੇ ਹੋ ਤੁਸੀਂ, ਉਜਾੜ ਦੇ ਇਹੋ ਜਿਹਾ ਉਜਾੜ ਆ ਵੀ ਕੋਈ ਬੁਰਾ ਹਾਲ ਆ। ਕੋਈ ਸਰਕਾਰ ਦਾ ਇਸ ਗੱਲ ਵੱਲ ਕੋਈ ਧਿਆਨ ਨਹੀਂ ਜਿਹੜਾ ਵੀ ਇਸ ਜਿਹੜਾ ਕਿ ਕੋਈ ਸਿਕਿਉਰਿਟੀ ਲੱਗ ਸਕੇ ਜਾਂ ਕੁਛ ਹੋ ਸਕੇ।
ਜਿਹੜੀ ਰਾਤ ਨੂੰ ਚੋਰੀ ਹੋਈ ਹੈ, ਤੁਸੀਂ ਉਹਦੀ ਕੰਪਲੇਂਟ ਦੇਤੀ ਹੈ ਥਾਣੇ 'ਚ?
ਅਸੀਂ ਥਾਣੇ ਰਿਪੋਰਟ ਭੇਜੀ ਸੀ, ਸਾਡੇ ਗਏ ਸੀਗੇ ਆਹ ਰਿਪੋਰਟ ਦੇਖੋ, ਉਹ ਕਹਿੰਦੇ ਵੀ ਆਪਣੇ ਤੁਸੀਂ ਬਿਜਲੀ ਬੋਰਡ ਦੇ ਵਿੱਚ, ਬਿਜਲੀ ਬੋਰਡ ਦਾ ਥਾਣਾ ਹੈ, ਉੱਥੇ ਰਿਪੋਰਟ ਜਾ ਕੇ ਦਿਓ। ਉਹਦੇ 'ਚ ਅਸੀਂ ਦੋ ਪਹਿਲਾਂ ਦਾ ਰਿਮਾਈਂਡਰ ਵੀ ਦਿੱਤਾ ਹੋਇਆ, ਜਿਹੜੀਆਂ ਦੋ ਵਾਰੀ ਅਸੀਂ ਭੇਜੀਆਂ ਵੀ ਹੈ, ਉਹ ਜਿਹੜੇ ਜੇਈ ਦਾ ਨੁਕਸਾਨ ਹੋਇਆ ਉਹਦੀ ਡਿਟੇਲ ਦਿੱਤੀ ਹੋਈ ਹੈ ਤੇ ਪੱਤਰ ਨੰਬਰ ਵੀ ਬਕਾਇਦਾ ਪਾਏ ਹੋਏ ਨੇ, ਤੇ ਉਸ ਗੱਲ ਕਰਕੇ ਵੀ ਉਹਨਾਂ ਨੇ ਵਾਪਸ ਭੇਜਤੀ ਹੈ। ਹੁਣ ਸਾਡੇ ਐਸਡੀਓ ਸਾਹਿਬ ਆਉਂਦੇ, ਉਹਨਾਂ ਨਾਲ ਸੀਨੀਅਰ ਅਫਸਰਾਂ ਨਾਲ ਅਸੀਂ ਰਾਏ ਕਰਕੇ ਅਗਲੀ ਕਾਰਵਾਈ ਬਾਰੇ ਦੇਖਾਂਗੇ ਵੀ ਕੀ ਕਰਨਾ।
ਠੀਕ।